ਉਹ ਕੰਮ ਕਿਹਾ ਸੀ, ਹੋਇਆ ਨਹੀਂ।
ਨਹੀਂ, ਹੋ ਜਾਏਗਾ, ਹੋ ਜਾਏਗਾ। ਆਵਾਜ਼ ਪਹਿਲਾਂ ਤਾਂ ਬਿਲਕੁਲ ਉਹਦੇ ਕੁਲਤਾਰ ਜੀ ਦੀ, ਇਹ ਤਾਂ ਅਜੇ ਦੀ ਆਵਾਜ਼ ਲੱਗ ਰਹੀ ਹੈ।
ਉਹ ਨਹੀਂ, ਮੈਂ ਥੱਲੇ ਬੈਠਾ ਤਾਂ ਕਰਕੇ ਹੋ ਰਹੀ ਹੋਣੀ।
ਅੱਛਾ ਜੀ, ਓਕੇ।
ਕੋਟਕਪੂਰਾ ਵਿਖੇ ਇੱਕ ਅਣਪਛਾਤੇ ਵਿਅਕਤੀ ਵੱਲੋਂ ਕੋਟਕਪੂਰਾ ਤੋਂ ਵਿਧਾਇਕ ਅਤੇ ਪੰਜਾਬ ਵਿਧਾਨ ਸਭਾ ਦੇ ਸਪੀਕਰ kultar singh sandhwa ਦੇ ਨਾਮ ਤੇ WhatsApp call ਕਰਕੇ ਸ਼ਹਿਰ ਦੇ ਇੱਕ ਸਮਾਜ ਸੇਵੀ ਦੇ ਨਾਲ ਠੱਗੀ ਮਾਰਨ ਦੀ ਕੋਸ਼ਿਸ਼ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ।
ਹਾਂਜੀ। ਤੇ ਮੈਂ ਬੈਂਕ ਦੇ ਵਿੱਚ ਸੀਗਾ।
ਇਸ ਮਾਮਲੇ ਦੇ ਵਿੱਚ ਸ਼ਿਕਾਇਤ ਤੋਂ ਬਾਅਦ ਪੁਲਿਸ ਨੇ ਪੜਤਾਲ ਸ਼ੁਰੂ ਕਰ ਦਿੱਤੀ ਹੈ।
ਕਿ ਮੇਰੇ ਕੋਲ ਸਵੇਰੇ ਇੱਕ fake call ਆਈ 8284018024 ਤੋਂ, ਜਿਹਦੇ ਉੱਤੋਂ ਅਜੇ ਐਮਐਲਏ ਆਫਿਸ ਲਿਖਿਆ ਹੋਇਆ ਸੀ ਔਰ ਇਹਦੇ ਵਿੱਚ ਜੋ ਬੰਦਾ ਗੱਲ ਕਰ ਰਿਹਾ ਸੀ ਉਹ ਡਿਟੋ kultar singh sandhwa ਸਪੀਕਰ ਸਾਹਿਬ ਦੀ, ਐਮਐਲਏ ਸਾਹਿਬ ਦੀ ਮਿਮਿਕਰੀ ਕਰਕੇ ਬੋਲ ਰਿਹਾ ਸੀ। ਔਰ ਉਹਨੇ ਮੈਨੂੰ ਕਿਹਾ ਕਿ ਮੇਰੇ ਬੱਚੇ ਦੀ ਕੋਈ ਫੀਸ ਹੈ ਜਿਹੜੀ ਚੰਡੀਗੜ੍ਹ ਯੂਨੀਵਰਸਿਟੀ ਦਾ ਅਕਾਊਂਟ ਨੰਬਰ ਹੈ PNB ਦਾ, ਉਹਦੇ 'ਚ ਭਰਨੀ ਹੈ। ਫੋਨ 'ਤੇ ਤਾਂ 27 ਲੱਖ ਸੁਣ ਰਿਹਾ ਸੀ, ਪਰ 27,543 ਅਮਾਊਂਟ ਸੀ। ਠੀਕ ਹੈ ਜੀ। ਉਹ ਬਾਰ-ਬਾਰ ਕਾਲ ਕਰਦਾ ਰਿਹਾ ਮੈਨੂੰ ਔਰ ਮੈਂ ਇਹਦੀ ਇਨਫੋਰਮੇਸ਼ਨ ਕੁਲਤਾਰ ਜੀ ਨੂੰ ਵੀ ਦਿੱਤੀ, ਐਸਐਸਪੀ ਸਾਹਿਬ ਨੂੰ ਵੀ ਦਿੱਤੀ। ਮੇਨ ਮੈਟਰ ਇਹ ਹੈ ਕਿ ਇਹ ਬੰਦਾ ਜਿਹੜਾ ਹੈ ਉਹ ਸਪੀਕਰ ਸਾਹਿਬ ਜੀ ਦੇ ਘਰ ਦੀ ਸਾਰੀ ਡਿਟੇਲ ਲੈ ਕੇ ਬੈਠਾ ਸੀ। ਜਗਸੀਰ ਸਿੰਘ ਏਐਸਆਈ ਕੋਈ ਸਿਕਿਉਰਿਟੀ 'ਚ ਹੈ ਜਾਂ ਹੋਰ ਹੈ, ਵਿਪੁਲ ਕੋਈ ਉੱਥੇ ਹੈ, ਮਨੀ ਧਾਲੀਵਾਲ ਹੈ, ਇਹਨਾਂ ਦਾ ਨਾਮ ਲੈ ਕੇ ਗੱਲ ਕਰ ਰਿਹਾ ਸੀ। ਮੈਨੂੰ ਕਹਿ ਰਿਹਾ ਕਿ ਪੈਸੇ ਟ੍ਰਾਂਸਫਰ ਕਰ ਦਿਓ ਔਰ ਕੈਸ਼ ਕੋਠੀ ਜਾ ਕੇ ਲੈ ਜਾਓ, ਆਪਾਂ ਇਕੱਠੇ ਬਹਿ ਕੇ ਚਾਹ ਪੀਂਦੇ ਹਾਂ।
ਇਹ ਜਿਹੜਾ ਸਾਰਾ ਮਾਮਲਾ ਜਿਹੜਾ ਤੁਹਾਡੇ ਸਾਹਮਣੇ ਆਇਆ, ਤੁਹਾਨੂੰ ਕੀ ਲੱਗਦਾ ਵੀ ਇਹ ਕੀ fake ਹੈ ਜਾਂ ਕਿਸ ਦੀ ਆਵਾਜ਼ ਰਾਹੀਂ ਪੈਸੇ ਮੰਗੇ ਜਾਂਦੇ?
ਨਹੀਂ, ਐਕਚੁਅਲੀ ਹੈ ਤਾਂ ਇਹ ਸਾਈਬਰ ਕ੍ਰਾਈਮ ਹੀ, ਇਹਦੇ 'ਚ ਮਤਲਬ ਲੋਕਾਂ ਨੂੰ ਠੱਗਣ ਦਾ ਤਰੀਕਾ ਹੀ ਹੈ। ਪਰ ਮੇਨ ਥਿੰਗ ਇਹ ਹੈ ਕਿ ਆਮ ਲੋਕ ਜੇ kultar singh sandhwa ਸਪੀਕਰ ਸਾਹਿਬ ਦੀ ਆਵਾਜ਼ ਸੁਣਨਗੇ ਤਾਂ ਸ਼ਾਇਦ ਜੋ ਅਵੇਅਰਡ ਨਹੀਂ ਹੈ ਉਹ ਪੈਸੇ ਦੇਣ ਲਈ ਰਾਜੀ ਹੋ ਜਾਏਗਾ, ਦੇ ਦੇਗਾ, ਫਸ ਜਾਏਗਾ ਉਹ। ਮੇਰੀ ਪ੍ਰਸ਼ਾਸਨ ਅੱਗੇ ਇਹੀ ਗੁਹਾਰ ਹੈ ਕਿ ਜਿਹੜਾ ਇਹ ਅਕਾਊਂਟ ਨੰਬਰ ਹੈ ਇਹਨੂੰ ਜਲਦੀ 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 ਫਰੀਜ਼ ਕਰਾ ਕੇ ਤੇ ਇਸ ਦੇ ਵਿੱਚ ਜੋ ਡਿਟੇਲ ਵਾਲਾ ਬੰਦਾ ਉਹਨੂੰ ਪਕੜਿਆ ਜਾਵੇ, ਠੀਕ ਹੈ, ਤਾਂ ਕਿ ਗੁਨਾਹਗਾਰ ਲੋਕਾਂ ਦੇ ਸਾਹਮਣੇ ਹੋਣ, ਕਾਨੂੰਨ ਦੇ ਸਾਹਮਣੇ ਹੋਣ।
ਕੀ ਇਹਦੀ ਸ਼ਿਕਾਇਤ ਕੀਤੀ ਜਾ?
ਹਾਂ, ਐਸਐਸਪੀ ਸਾਹਿਬ ਨਾਲ, ਮਾਨਯੋਗ ਐਸਐਸਪੀ ਸਾਹਿਬ ਨਾਲ ਮੈਂ ਉਸੇ ਵੇਲੇ ਗੱਲ ਕੀਤੀ ਹੈ ਔਰ ਉਹਨਾਂ ਨੇ ਇਹਦੇ ਉੱਤੇ ਬਣਦੀ ਕਾਰਵਾਈ ਵੀ ਸ਼ੁਰੂ ਕਰਤੀ ਸੀ। ਮੇਰੇ ਨਾਲ ਉਹਨਾਂ ਨਾਲ ਗੱਲ ਵੀ ਕੀਤੀ ਹੈ ਸਰਦਾਰ ਹਰਜੀਤ ਸਿੰਘ ਜੀ ਨੇ, ਔਰ ਮੇਰੇ ਖਿਆਲ ਅਕਾਊਂਟ ਵਗੈਰਾ ਫਰੀਜ਼ ਹੋ ਗਿਆ ਹੁਣ।
ਡੀਐਸਪੀ ਫਰੀਦਕੋਟ ਸੰਜੀਵ ਕੁਮਾਰ ਨੇ ਦੱਸਿਆ ਹੈ ਕਿ ਸ਼ਿਕਾਇਤ ਮਿਲਣ ਤੋਂ ਬਾਅਦ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਇਸ ਬਾਬਤ WhatsApp call ਨੂੰ ਜਾਂਚ ਕੀਤੀ ਜਾ ਰਹੀ ਹੈ ਕਿ ਕਾਲ ਕਿਸ ਵਿਅਕਤੀ ਨੇ ਕੀਤੀ ਹੈ।
ਉਹਨਾਂ ਨੇ ਕੰਪਲੇਂਟ ਫਾਈਲ ਕੀਤੀ ਹੈ ਕਿ ਉਹਨਾਂ ਕੋਲ ਇੱਕ ਫੋਨ ਆਇਆ, WhatsApp call, ਜਿਹਦੇ ਵਿੱਚ ਤਿੰਨ ਲੜਕੇ ਦੂਸਰੀ ਸਾਈਡ ਤੋਂ ਬੋਲ ਰਹੇ ਸੀ, ਜਿਸ ਨੇ ਇੱਕ ਨੇ ਆਪਣਾ ਨਾਮ ਅਜੇ ਰਾਏ ਦੱਸਿਆ, ਦੂਸਰੇ ਨੇ ਵਿਪੁਲ ਦੱਸਿਆ ਔਰ ਜੋ ਤੀਸਰਾ ਸੀਗਾ ਉਹ ਆਪਣੀ ਆਵਾਜ਼ ਦੀ ਨਕਲ ਕੁਲਤਾਰ ਸੰਧਵਾਂ ਸਰ, ਜਿਹੜੇ ਸਪੀਕਰ ਸਾਹਿਬ ਨੇ, ਉਹਨਾਂ ਦੀ ਆਵਾਜ਼ ਦੀ ਨਕਲ ਕਰਕੇ ਬੋਲ ਰਿਹਾ ਸੀ ਕਿ ਜੈਨ, ਤੂੰ ਮੇਰੇ ਬੇਟੇ ਦੀ ਫੀਸ ਭਰ ਦੇ ਤੇ ਮੇਰੇ ਘਰੇ ਆ ਕੇ ਪੈਸੇ ਲੈ ਜੀ।
ਰਾਈਟ? ਤਾਂ ਉਹ ਜਿਹੜੇ ਰਾਜਨ ਕੁਮਾਰ ਜੀ ਨੇ, ਉਹਨਾਂ ਨੂੰ ਬਾਈ ਚਾਂਸ ਸ਼ੱਕ ਹੋਇਆ ਤਾਂ ਉਹਨਾਂ ਨੇ ਸੰਧਵਾਂ ਸਾਹਿਬ ਦੇ ਨਾਲ ਟਾਈ ਅਪ ਕੀਤਾ। ਪਹਿਲਾਂ ਉਹਨਾਂ ਦੇ ਕੀ ਹੈਗਾ ਉਹਨਾਂ, ਫਿਰ ਉਹ ਨਹੀਂ ਗੱਲ ਹੋਈ ਤਾਂ ਸੰਧਵਾਂ ਸਾਹਿਬ ਨੇ ਕਿਹਾ ਕਿ ਮੈਂ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਕਾਲ ਨਹੀਂ ਕੀਤੀ। ਤਾਂ ਉੱਥੋਂ ਉਹਨਾਂ ਨੇ ਉਹਨੂੰ ਸ਼ੱਕ ਹੋਇਆ ਵੀ ਇਹ ਜਿਹੜੀ ਹੈਗੀ ਹੈ WhatsApp call 'ਤੇ ਮੇਰੇ ਨਾਲ ਜਿਹੜੀ ਹੈਗੀ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ। ਔਰ ਆਪਾਂ ਦੇਖਦੇ ਹਾਂ ਕਿ ਆਮ ਤੌਰ 'ਤੇ ਬੜਾ ਅੱਜ ਕੱਲ੍ਹ ਚੱਲ ਰਿਹਾ ਹੈ, WhatsApp call 'ਤੇ ਜਾਂ ਹੋਰ ਲੋਕੀ ਠੱਗੀਆਂ ਮਾਰ ਲੈਂਦੇ ਆ। ਅਤੇ ਉਹਨੇ ਆਪਦਾ ਅਕਾਊਂਟ ਨੰਬਰ ਵੀ ਦਿੱਤਾ ਕਿ ਇਸ ਅਕਾਊਂਟ 'ਚ ਪੈਸੇ ਪਵਾ ਦਿਓ। ਲੇਕਿਨ ਇਹ ਰਾਜਨ ਕੁਮਾਰ ਜੀ ਸਿਆਣੇ ਨਿਕਲੇ, ਇਹਨਾਂ ਨੇ ਨਹੀਂ ਪੈਸੇ ਪਾਏ। ਪਾਉਣ ਤੋਂ ਪਹਿਲਾਂ ਇਹਨਾਂ ਨੇ ਕਨਫਰਮ ਕੀਤਾ, ਵਧੀਆ ਕੀਤਾ। ਵਧੀਆ ਕੀਤਾ ਤਾਂ ਇਹਨਾਂ ਨੂੰ ਲੱਗ ਵੀ ਗਿਆ ਵੀ ਇਹ ਕੋਈ ਲਾਈਕ ਇਹਨਾਂ ਨਾਲ ਠੱਗੀ ਮਾਰਨ ਦੀ ਕੋਸ਼ਿਸ਼ ਕਰ ਰਿਹਾ। ਇਸ ਕਰਕੇ ਇਹਨਾਂ ਨੇ ਸਾਡੇ ਕੋਲੇ ਕੰਪਲੇਂਟ ਕੀਤੀ ਹੈ। ਉਹ ਕੰਪਲੇਂਟ ਦੀ ਇਨਕੁਆਇਰੀ ਹੈ ਚੱਲ ਰਹੀ ਹੈ। ਫਿਲਹਾਲ ਪ੍ਰਾਇਮਰੀ ਸਟੇਜ 'ਤੇ ਹਜੇ ਤੱਕ ਅਕਾਊਂਟ ਨੰਬਰ ਹੀ ਹੈ ਸਾਡੇ ਕੋਲ, ਜਿਸ ਤੋਂ ਥੋੜ੍ਹਾ ਜਿਹਾ ਪਤਾ ਲੱਗਿਆ ਵੀ ਸ਼ਾਇਦ ਇਹ ਅਕਾਊਂਟ ਤਾਂ ਉਹ ਫਾਜ਼ਿਲਕਾ ਦਾ ਹੈ। ਲੇਕਿਨ ਅਜੇ ਕਿਉਂਕਿ ਕੰਪਲੇਂਟ ਜਸਟ ਆਈ ਹੈ, ਇਹਨੂੰ ਡੂੰਘਾਈ ਨਾਲ ਤਫਤੀਸ਼ ਕਰਾਂਗੇ, ਫਿਰ ਪਤਾ ਲੱਗੇਗਾ ਕਿ ਵੈਦਰ ਇਹ ਕੋਈ ਗਰੁੱਪ ਹੈ ਜਾਂ ਕੋਈ ਇਕੱਲੇ ਦੋ ਤਿੰਨ ਲੜਕੇ ਮਿਲ ਕੇ ਹੀ ਠੱਗੀਆਂ ਮਾਰਨ ਦੀ ਇਸ ਤਰ੍ਹਾਂ ਦੀ ਕੋਸ਼ਿਸ਼ ਕਰ ਰਹੇ ਹੈ। ਇਹ ਬਾਅਦ ਤਫਤੀਸ਼ ਪਤਾ ਲੱਗੇਗਾ। ਲੇਕਿਨ ਇੱਥੇ ਰਾਜਨ ਕੁਮਾਰ ਜੀ ਦੀ ਸਿਆਣਪ ਵੀ ਰਹੀ ਕਿ ਉਹ ਇਸ ਤਰ੍ਹਾਂ ਦੀ ਠੱਗੀ 'ਚ ਨਹੀਂ ਪਏ। ਆਪਾਂ ਰੂਟੀਨ 'ਚ ਹੀ ਦੇਖਦੇ ਹਾਂ ਕਿ ਲੋਕ ਆਮ ਤੌਰ 'ਤੇ ਠੱਗੀਆਂ 'ਚ ਫਸ ਜਾਂਦੇ ਆ, ਔਰ ਇੱਥੇ ਸਾਹਮਣੇ ਵਾਲੇ ਬੰਦਿਆਂ ਨੇ ਇਹ ਵੀ ਥੋੜ੍ਹੀ ਜਿਹੀ ਫਸਾਉਣ ਦੀ ਕੋਸ਼ਿਸ਼ ਵੀ 30,000 ਰੁਪਏ ਦੇ ਨੇੜੇ ਦੀ ਅਮਾਊਂਟ ਮੰਗੀ, ਜਿੱਥੇ ਕਿ ਅਗਲਾ ਕਾਮਨਲੀ ਸੋਚ ਲੈਂਦਾ ਵੀ ਚਲੋ ਸਪੀਕਰ ਸਾਹਿਬ ਨੇ ਕਿਹਾ ਕਿ ਮੈਂ ਭਰ ਦਿੰਦਾ, ਅਤੇ ਨਾਲ ਸਪੀਕਰ ਸਾਹਿਬ ਕਹਿ ਰਹੇ ਆ ਵੀ ਮੇਰੇ ਕੋਲ ਘਰੇ ਆ ਕੇ ਫੜ ਲਈ ਯਾਰ। ਤਾਂ ਰਾਜਨ ਕੁਮਾਰ ਇਹ ਵੀ ਸੋਚ ਸਕਦੇ ਸੀ, ਚਲੋ ਸਪੀਕਰ ਸਾਹਿਬ ਨੇ ਛੋਟਾ ਜਿਹਾ ਕੰਮ ਕਿਹਾ, ਉਹਨਾਂ ਦੀ ਫੀਸ ਭਰ ਦਿੰਦੇ ਹਾਂ, ਘਰੇ ਆ ਕੇ ਸਪੀਕਰ ਸਾਹਿਬ ਤੋਂ ਪੈਸੇ ਲੈ ਲਾਂਗੇ। ਲੇਕਿਨ ਬੜੀ ਸਿਆਣਪ ਵਾਲੀ ਗੱਲ ਸੀ ਇੱਥੇ ਇਹਨਾਂ ਦੀ ਕਿ ਇਹਨਾਂ ਨੇ ਪਹਿਲਾਂ ਕਨਫਰਮ ਕਰ ਲਿਆ। ਕਨਫਰਮ ਕੀਤਾ ਤਾਂ ਪਤਾ ਲੱਗ ਗਿਆ ਵੀ ਇਹ fake, ਕਿਸੇ ਨੇ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ। ਚਲੋ ਅਸੀਂ ਪੁਲਿਸ ਡਿਪਾਰਟਮੈਂਟ ਵੀ ਇਹ ਚਾਹੁੰਦਾ ਕਿ ਲੋਕ ਆਪਣੇ ਲੈਵਲ 'ਤੇ ਵੀ ਸਿਆਣੇ ਰਹਿਣ ਨਾ ਮਤਲਬ ਆਮ ਪਬਲਿਕ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਕਿ ਜਿਵੇਂ ਰਾਜਨ ਕੁਮਾਰ ਜੀ ਨੇ ਸਿਆਣਪ ਕੀਤੀ ਹੈ ਕਿ ਟ੍ਰਾਂਜੈਕਸ਼ਨ ਕਰਨ ਤੋਂ ਪਹਿਲਾਂ ਕਨਫਰਮ ਕਰ ਲਿਆ ਕਿ ਵਾਕਈ ਉਹਨਾਂ ਨੇ ਮੈਨੂੰ ਇਹ ਡਿਊਟੀ ਲਾਈ ਹੈ ਜਾਂ ਨਹੀਂ ਲਾਈ।
ਆਮ ਪਬਲਿਕ ਨੂੰ ਕੀ?
ਤਾਂ ਪਬਲਿਕ ਨੂੰ ਅੱਜ ਕੱਲ੍ਹ ਚਾਹੀਦਾ, ਕਿਉਂਕਿ ਦੇਖੋ ਜਿਸ ਤਰ੍ਹਾਂ ਟੈਕਨੋਲੋਜੀ ਵੱਧ ਰਹੀ ਹੈ, ਸੋਸ਼ਲ ਮੀਡੀਆ ਵੱਧ ਰਿਹਾ, ਸੋਸ਼ਲ ਮੀਡੀਆ ਦਾ ਯੂਜ਼ ਵੱਧ ਰਿਹਾ, ਤਾਂ ਆਮ ਤੌਰ 'ਤੇ ਇਹੋ ਜਿਹੀਆਂ fake ਕਾਲਾਂ ਲੋਕਾਂ ਨੂੰ ਆਉਂਦੀਆਂ ਔਰ ਲੋਕੀ ਜਦੋਂ ਠੱਗੇ ਜਾਂਦੇ ਆ ਫਿਰ ਪੁਲਿਸ ਕੋਲੇ ਆਉਂਦੇ ਆ ਔਰ ਇਹ ਤਫਤੀਸ਼ ਬੜੀ ਲੰਬੀ ਚਲੀ ਜਾਂਦੀ ਹੈ, because ਜਿਹੜਾ IP address ਹੁੰਦਾ ਇਹਨਾਂ ਮੈਕਸੀਮਮ ਚੀਜ਼ਾਂ ਦਾ US ਵਗੈਰਾ ਤੋਂ ਹੁੰਦਾ। ਲੇਕਿਨ ਫਿਰ ਵੀ ਸਾਡਾ ਸਾਈਬਰ ਕ੍ਰਾਈਮ
ਫਿਲਹਾਲ ਕੋਈ ਮੁਕੱਦਮਾ ਵਗੈਰਾ ਦਰਜ ਕੀਤਾ ਜੀ?
ਨਹੀਂ, ਫਿਲਹਾਲ ਅਸੀਂ ਪਹਿਲਾਂ ਤਫਤੀਸ਼ ਕਰ ਰਹੇ ਹਾਂ, ਮੁਕੱਦਮਾ ਜਸਟ ਕੰਪਲੇਂਟ ਆਈ ਹੈ। ਅਸੀਂ ਮੁਕੱਦਮਾ ਅਨਨੋਨ ਦੇ ਖਿਲਾਫ ਕਰਨ ਤੋਂ ਪਹਿਲਾਂ ਇਹ ਚਾਹੁੰਦੇ ਹਾਂ ਵੀ ਸ਼ਾਇਦ ਸਾਨੂੰ ਬਾਈ ਨੇਮ ਕ੍ਰਿਮੀਨਲ ਦਾ ਪਤਾ ਲੱਗ ਜਾਵੇ ਤੇ ਪ੍ਰਾਇਮਰੀ ਸਟੇਜ ਤੇ ਇਨਕੁਆਇਰੀ ਕਰਕੇ ਫਿਰ ਅਸੀਂ ਇਹਦਾ ਮੁਕੱਦਮਾ ਦਰਜ ਕਰਕੇ ਅੱਗੇ ਤਫਤੀਸ਼ ਕਰਾਂਗੇ।